ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਦਸਵੇਂ ਪਾਤਸ਼ਾਹ ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਹਾਰਾਜ ਜੀ ਪੜਾਅ ਦਰ ਪੜਾਅ ਕਰਦੇ ਅਨੰਦਪੁਰ ਸਾਹਿਬ ਨੂੰ ਤੁਰੇ ਜਾ ਰਹੇ ਨੇ ਤੇ ਯੋਗ ਸਮਾਂ ਵੇਖ ਕੇ ਆਪ ਜੀ ਨੇ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਕੀਤੀ। ਮਾਤਾ ਜੀ ਨੇ ਮਾਮਾ ਕਿਰਪਾਲ ਦਾਸ ਜੀ ਨੂੰ ਅਨੰਦਪੁਰ ਤੋਂ ਬੁਲਾ ਭੇਜਿਆ। ਉਹਨਾਂ ਨੇ ਯਾਤਰਾ ਦਾ ਸਾਰਾ ਪ੍ਰਬੰਧ ਕੀਤਾ। ਬੈਲ ਗੱਡੀਆਂ ਤੇ ਸਮਾਨ ਲੱਦਿਆ ਗਿਆ, ਪਰਿਵਾਰ ਰੱਥਾਂ ਤੇ ਸਵਾਰ ਹੋਇਆ। ਚੱਲਣ ਸਮੇਂ ਸਾਰੇ ਇਲਾਕੇ ਦੀ ਸੰਗਤ ਬੇਬਲ ਹੋਈ। ਵਿਦਾਇਗੀ ਦਾ ਦ੍ਰਿਸ਼ ਬੜਾ ਕਰੁਣਾਮਈ ਸੀ। ਦੂਰ ਤੱਕ ਸੰਗਤਾਂ ਪ੍ਰੇਮ ਦੀਆਂ ਬੱਝੀਆਂ ਨਾਲ ਆਈਆਂ। ਲਖਨੌਰ ਤੋਂ ਟੁਰ ਕੇ ਛੋਟੇ ਛੋਟੇ ਪੜਾਅ ਕਰਦੇ ਆਪ ਰੋਪੜ ਪਹੁੰਚੇ। ਇੱਥੇ 2-3 ਦਿਨ ਨਿਵਾਸ ਕੀਤਾ। ਰੋਪੜ ਵਿਖੇ ਮੌਲਾ ਸ਼ਾਹ ਨਾਮੀ ਬੜੀ ਮਾਨਤਾ ਵਾਲਾ ਪੀਰ ਰਹਿੰਦਾ, ਮੌਲਾ ਸ਼ਾਹ। ਉਹਨੂੰ ਜਦੋਂ ਬਾਲ ਗੁਰੂ ਜੀ ਦੀ ਆਮਦ ਦੀ ਖਬਰ ਲੱਗੀ, ਉਹ ਦਰਸ਼ਨਾਂ ਲਈ ਹਾਜ਼ਰ ਹੋਇਆ। ਬੜੇ ਅਦਬ ਨਾਲ ਸਜਦਾ ਕੀਤਾ। ਸਾਹਿਬ ਜੀ ਉਹਦਾ ਪ੍ਰੇਮ ਵੇਖ ਕੇ ਪੁੱਛਦੇ, ਸਾਈਂ ਜੀ, ਤੁਹਾਡੀ ਗੁਰੂ ਘਰ ਤੇ ਸ਼ਰਧਾ ਕਿਵੇਂ ਹੋ ਆਈ? ਤਦ ਸਾਈਂ ਜੀ ਨੇ ਦੱਸਿਆ ਕਿ ਮੈਂ ਆਪ ਜੀ ਦੇ ਪਿਤਾ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੁਰੀਦ ਹਾਂ। ਫਿਰ ਉਹਨਾਂ ਨੇ ਗੁਰੂ ਜੀ ਦਾ ਮੁਰੀਦ ਬਣਨ ਦੀ ਸਾਰੀ ਵਾਰਤਾ ਦੱਸੀ। ਉਹਨੇ ਦੱਸਿਆ ਵੀ ਜਦੋਂ ਉਹਨਾਂ ਨੂੰ ਪਤਾ ਲੱਗਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਨਗਰ ਵਸਾ ਰਹੇ ਨੇ, ਤੇ ਮੈਂ ਵੀ ਫਿਰਦਾ ਤੁਰਦਾ ਉਧਰ ਦੀ ਲੰਘਿਆ। ਵੇਖਿਆ ਵੱਡੇ ਵੱਡੇ ਮਕਾਨ, ਕੋਠੇ, ਹਵੇਲੀਆਂ ਬਣ ਗਈਆਂ। ਮੈਨੂੰ ਹੈਰਾਨੀ ਹੋਈ ਵੀ ਕਿੱਥੇ ਦਾ ਗੁਰੂ ਸਾਹਿਬ ਗੁਰਿਆਈ ਲੈਣ ਤੋਂ ਨਾਂਹ ਕਰਦੇ ਸਨ, ਅੱਧੇ ਭੋਰੇ ਵਿੱਚ ਤਪ ਕਰਦੇ ਸਨ, ਸੰਗਤਾਂ ਨੇ ਮਸਾਂ ਉਹਨਾਂ ਨੂੰ ਗੱਦੀ ਤੇ ਬਿਰਾਜਮਾਨ ਹੋਣ ਲਈ ਮਨਾਇਆ ਸੀ, ਫਿਰ ਵੀ ਉਹ ਸਦਾ ਵਿਰਾਗ ਵਿੱਚ ਰਹਿੰਦੇ ਸਨ। ਉਹਨਾਂ ਦੀ ਰਚੀ ਬਾਣੀ ਵੀ ਵਿਰਾਗਮਈ ਹੈ। ਉਹ ਇੰਨਾ ਅਡੰਬਰ ਕਿਸ ਲਈ ਰਚ ਰਹੇ ਨੇ? ਮੈਂ ਇਸ ਹੈਰਾਨੀ ਅਤੇ ਸੰਸੇ ਦਾ ਨਿਵਾਰਨ ਕਰਨ ਲਈ ਗੁਰੂ ਸਾਹਿਬ ਦੇ ਨਜ਼ਦੀਕੀ ਸਿੱਖਾਂ ਪਾਸੋਂ ਪੁੱਛਗਿੱਛ ਕੀਤੀ। ਤਦ ਪਤਾ ਲੱਗਾ ਗੁਰੂ ਸਾਹਿਬ ਤਾਂ ਉਸੇ ਤਰ੍ਹਾਂ ਵਿਰਕਤ ਜੀਵਨ ਬਿਤਾਉਂਦੇ ਨੇ। ਇਹ ਸਾਰਾ ਖਿਆਲ ਅਤੇ ਉਸਾਰੀ ਸੰਗਤਾਂ ਦੇ ਆਰਾਮ ਹਿੱਤ ਕੀਤੀ ਜਾ ਰਹੀ। ਫਿਰ ਮੇਰਾ ਦਿਲ ਕੀਤਾ ਕਿ ਮੈਂ ਗੁਰੂ ਸਾਹਿਬ ਦੇ ਦਰਸ਼ਨ ਤਾਂ ਕਰਾਂ। ਹੁਣ ਆਇਆ, ਦਰਸ਼ਨ ਕਰਕੇ ਚੱਲਾਂ। ਜਦੋਂ ਮੈਂ ਉਹਨਾਂ ਦੇ ਸਾਹਮਣੇ ਗਿਆ ਤਾਂ ਆਖਰ ਮੈਂ ਭਗਤੀ ਬੰਦਗੀ ਵਾਲਾ ਬੰਦਾ ਸੀ। ਉਹਨਾਂ ਦੇ ਚਿਹਰੇ ਤੇ ਰੱਬੀ ਨੂਰ ਨੂੰ ਮੈਂ ਸਿਆਣ ਲਿਆ। ਅਦਬ ਨਾਲ ਸਜਦਾ ਕਰਕੇ ਆਪਣਾ ਮੁਰਸ਼ਿਦ ਧਾਰ ਲਿਆ। ਆਪ ਜੀ ਨੇ ਮੇਰੇ ਤੇ ਬੜੀ ਮਿਹਰ ਕੀਤੀ, ਮੇਰੇ ਦਿਲ ਦੇ ਸਾਰੇ ਸੰਸੇ ਸ਼ੰਕੇ ਧੋ ਦਿੱਤੇ। ਆਪ ਨੇ ਆਪਣੇ ਬਚਨਾਂ ਨਾਲ ਮੇਰੇ ਅੰਦਰਲੇ ਕਪਾਟ ਖੋਲ੍ਹਤੇ। ਮੈਂ ਬੜੀ ਰਿਆਜ਼ਤ ਕੀਤੀ ਸੀ, ਔਖਿਆਈਆਂ ਝੱਲ ਕੇ ਬੰਦਗੀ ਕਰਨੀ, ਜੋਧ ਕਮਾਇਆ ਸੀ, ਨਿਤਨੇਮ ਜ਼ਿਕਰ ਵਿੱਚ ਸਾਂ, ਪਰ ਮੇਰੇ ਨਾਮ ਵਿੱਚ ਰਸ ਨਹੀਂ ਸੀ ਪੈਂਦਾ। ਮਨ ਟਿਕਦਾ ਸੀ ਪਰ ਰਸ ਰੂਪ ਨਹੀਂ ਸੀ ਹੁੰਦਾ। ਆਪ ਦੇ ਪਿਤਾ ਦੀ ਕਿਰਪਾ ਨਾਲ ਮੈਂ ਰਸ ਰੂਪ ਹੋ ਗਿਆ। ਤਦ ਮੈਂ ਆਪਣੇ ਦੀਨ ਮਜ਼ਹਬ ਦੀ ਸ਼ਰਮ ਭੁਲਾ ਕੇ ਅਤੇ ਸ਼ਰ੍ਹਾ ਦਾ ਭੈ ਲਾਹ ਕੇ ਚਰਨੀਂ ਢਹਿ ਪਿਆ। ਆਪ ਨੂੰ ਸੱਚਾ ਮੁਰਸ਼ਿਦ ਮੰਨ ਕੇ ਚੱਲਣ ਲੱਗਾ। ਉਸ ਸਮੇਂ ਤੋਂ ਮੈਂ ਨਾਮ ਸਿਮਰਦਾ, ਮਨ ਟਿਕ ਗਿਆ, ਲੋਕਾਂ ਦਾ ਭਲਾ ਕਰਦਾ, ਜਿੱਥੇ ਲੋੜ ਵੇਖਦਾ ਸਰਾਵਾਂ, ਧਰਮਸ਼ਾਲਾ, ਖੂਹ ਆਦਿ ਬਣਵਾ ਦਿੰਦਾ ਹਾਂ। ਸੋ ਮੇਰੇ ਸਾਹਿਬ ਜੀ, ਇਹ ਆ ਮੇਰੀ ਕਹਾਣੀ। ਮੌਲੇ ਸ਼ਾਹ ਨੇ ਮਹਾਰਾਜ ਜੀ ਨੂੰ ਇਹ ਸਾਰੀ ਗੱਲ ਆਪਣੇ ਜ਼ਬਾਨੀ ਦੱਸੀ। ਗੁਰੂ ਘਰ ਨਾਲ ਆਂਹਦਾ ਮੇਰਾ ਸੰਬੰਧ, ਇਸੇ ਲਈ ਆਪਦੇ ਚਰਨਾਂ ਕਮਲਾਂ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਮਹਾਰਾਜ ਜੀ ਸਾਈਂ ਦੀਆਂ ਗੱਲਾਂ ਸੁਣ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਅਸੀਸ ਦਿੱਤੀ ਕਿ ਸੁਰਤ ਸਦਾ ਸੱਚੇ ਸਾਈਂ ਵੱਲ ਜੁੜੀ ਰਹੇ। ਰੋਪੜ ਵਿਖੇ ਕੁਝ ਦਿਨ ਦੇ ਨਿਵਾਸ ਤੋਂ ਬਾਅਦ ਗੋਬਿੰਦ ਜੀ ਕੀਰਤਪੁਰ ਲਈ ਰਵਾਨਾ ਹੋਏ। ਆਪ ਦਾ ਜਸ ਪਹਿਲਾਂ ਹੀ ਉੱਥੇ ਪਹੁੰਚ ਚੁੱਕਾ ਸੀ, ਜਿਸ ਕਰਕੇ ਸੰਗਤਾਂ ਬੜੀ ਉਤਾਵਲੀ ਨਾਲ ਆਪ ਦੀ ਉਡੀਕ ਕਰ ਰਹੀਆਂ ਸਨ। ਕੀਰਤਪੁਰ ਆਪ ਦਾ ਸ਼ਰੀਕਾ ਰਹਿੰਦਾ ਸੀ, ਪਰ ਹੁਣ ਉਹਨਾਂ ਵਿੱਚ ਸ਼ਰੀਕੇ ਦੀ ਬਿਰਤੀ ਨਹੀਂ ਸੀ।
ਪੁਰਾਣੇ ਵਿਚਾਰ ਤੇ ਬਿਰਤੀਆਂ ਖਤਮ ਹੋ ਚੁੱਕੀਆਂ ਸਨ। ਹੁਣ ਸਾਰੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕਰ ਰਹੇ ਸਨ। ਸੋ ਕੀਰਤਪੁਰ ਪੁੱਜਣ ਤੇ ਸੂਰਜਮਲ ਜੀ ਦੇ ਪੋਤਰੇ ਗੁਲਾਬ ਰਾਏ ਸ਼ਾਮਦਾਸ ਜੀ ਸੰਗਤਾਂ ਸਮੇਤ ਅੱਗੋਂ ਲੈਣ ਆਏ ਹੋਏ ਸਨ। ਆਪ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਘਰ ਬਰਾਜੇ। ਸੋਹਣੀ ਥਾਂ ਤੇ ਆਪ ਜੀ ਨੂੰ ਉਤਾਰਾ ਦਿੱਤਾ ਗਿਆ। ਮਾਤਾ ਨਾਨਕੀ ਜੀ ਪੂਰਬ ਦੇਸ਼ ਤੋਂ ਜੋ ਸੁਗਾਤਾਂ ਲਿਆਏ ਸਨ, ਉਹ ਉਹਨਾਂ ਨੇ ਸਾਰੇ ਪਰਿਵਾਰ ਵਿੱਚ ਵੰਡੀਆਂ। ਅਗਲੇ ਦਿਨ ਗੋਬਿੰਦ ਜੀ ਆਪਣੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਥਾਨ ਤੇ ਦਰਸ਼ਨ ਕਰਨ ਗਏ। ਇਸੇ ਤਰ੍ਹਾਂ ਗੁਰੂ ਹਰਰਾਏ ਸਾਹਿਬ ਜੀ ਦਾ ਬਾਗ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਨਿਵਾਸ ਅਸਥਾਨ ਵੇਖਿਆ। ਫਿਰ ਆਪ ਨੇ ਪਹਾੜ ਦੀ ਚੋਟੀ ਤੇ ਬਣੇ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੀ ਯਾਤਰਾ ਵੀ ਕੀਤੀ। ਵਾਪਸ ਆ ਕੇ ਕੜਾਹ ਪ੍ਰਸ਼ਾਦ ਦੇ ਖੁੱਲੇ ਗੱਫੇ ਸੰਗਤਾਂ ਵਿੱਚ ਵਰਤਾਏ। ਮਾਤਾ ਕਿਸ਼ਨ ਕੌਰ ਜੀ ਨੇ ਆਪ ਜੀ ਨੂੰ ਬੜਾ ਆਦਰ ਤੇ ਪਿਆਰ ਦਿੱਤਾ। ਗੋਬਿੰਦ ਜੀ ਦੇ ਦਰਸ਼ਨ ਕਰਕੇ ਉਹਨਾਂ ਨੂੰ ਜਿਵੇਂ ਆਪਣੇ ਸੁਪੁੱਤਰ ਗੁਰੂ ਨਾਲ ਸਾਖਸ਼ਾਤ ਹੋਣ ਦਾ ਆਨੰਦ ਪ੍ਰਾਪਤ ਹੋਇਆ ਹੋਵੇ। ਸਵੇਰੇ ਅਤੇ ਸ਼ਾਮ ਨੂੰ ਦੀਵਾਨ ਸਜੇ। ਦੂਰ ਦੂਰ ਦੇ ਪਿੰਡਾਂ ਤੇ ਗਰਾਵਾਂ ਦੀ ਸੰਗਤ ਦਰਸ਼ਨਾਂ ਲਈ ਹਾਜ਼ਰ ਹੋਈ। ਦੂਜੇ ਦਿਨ ਅੰਮ੍ਰਿਤ ਵੇਲੇ ਆਪ ਜੀ ਨੇ ਅਨੰਦਪੁਰ ਜਾਣ ਦੀ ਤਿਆਰੀ ਕੀਤੀ। ਅਨੰਦਪੁਰ ਤੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭੇਜੇ ਕੁਝ ਮੁਖੀ ਸਿੱਖ ਅਤੇ ਮਸੰਦ ਆਪ ਜੀ ਨੂੰ ਲੈਣ ਵਾਸਤੇ ਆਣ ਪਹੁੰਚੇ। ਸਾਹਿਬਜ਼ਾਦਾ ਜੀ ਦੇ ਚਰਨ ਕਮਲਾਂ ਤੇ ਹਾਜ਼ਰ ਹੋ ਕੇ ਉਹਨਾਂ ਨੇ ਪ੍ਰਸ਼ਾਦ ਭੇਟਾ ਕੀਤਾ, ਨਜ਼ਰਾਨੇ ਅੱਗੇ ਧਰੇ, ਚਰਨਾਂ ਤੇ ਮੱਥਾ ਟੇਕਿਆ। ਫਿਰ ਆਪ ਕੀਰਤਪੁਰ ਦੀਆਂ ਸੰਗਤਾਂ ਤੋਂ ਵਿਦਾਇਗੀ ਲੈ ਕੇ ਉਹਨਾਂ ਦੇ ਨਾਲ ਚੱਲ ਪਏ। ਪਰਿਵਾਰ ਅਤੇ ਸੰਗਤਾਂ ਨੇ ਬੜੇ ਸਨਮਾਨ ਨਾਲ ਆਪ ਜੀ ਨੂੰ ਤੋਰਿਆ। ਚੱਲਦੇ ਸਮੇਂ ਆਪ ਨੇ ਗੁਲਾਬ ਰਾਏ ਅਤੇ ਸ਼ਾਮਦਾਸ ਨੂੰ ਹੱਸ ਕੇ ਬਚਨ ਕੀਤਾ, ਤੁਸੀਂ ਸਾਡੇ ਕੋਲ ਅਨੰਦਪੁਰ ਆ ਕੇ ਰਹਿਣਾ। ਉਹਨਾਂ ਨੇ ਬੜੇ ਚਾਅ ਨਾਲ ਆਪ ਜੀ ਦਾ ਸੱਦਾ ਪ੍ਰਵਾਨ ਕੀਤਾ। ਕੀਰਤਪੁਰ ਤੋਂ ਰਵਾਨਾ ਹੋ ਕੇ ਸਾਹਿਬਜ਼ਾਦਾ ਜੀ ਅਨੰਦਪੁਰ ਪਹੁੰਚੇ। ਅਨੰਦਪੁਰ ਦੀ ਸੰਗਤ ਕੀਰਤਨ ਕਰਦੀ ਅੱਗੋਂ ਸਵਾਗਤ ਲਈ ਆਣ ਮਿਲੀ। ਕੀਰਤਪੁਰ ਤੋਂ ਵੀ ਕੁਝ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਦੀ ਖਾਤਰ ਨਾਲ ਆਈ ਸੀ। ਹੁਣ ਦੋਵੇਂ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਬੜੇ ਪ੍ਰੇਮ ਨਾਲ ਮਿਲੀਆਂ। ਫਿਰ ਦੋਵੇਂ ਇੱਕ ਰੂਪ ਹੋ ਕੇ ਅਨੰਦਪੁਰ ਨਗਰ ਵਿੱਚ ਦਾਖਲ ਹੋਈਆਂ। ਨਗਰ ਦੇ ਬਾਜ਼ਾਰ, ਗਲੀਆਂ, ਕੋਠੇ ਨਰ ਨਾਰੀਆਂ ਨਾਲ ਭਰੇ ਹੋਏ ਸਨ। ਸਾਰੇ ਪਾਸਿਆਂ ਤੋਂ ਆਪ ਜੀ ਉੱਤੇ ਫੁੱਲਾਂ ਦੀ ਵਰਖਾ ਹੋਣ ਲੱਗੀ। ਰਸਤਿਆਂ ਉੱਤੇ ਗੁਲਾਬ ਦੇ ਛਿੜਕਾਅ ਹੋਣ ਲੱਗੇ। ਸੰਗਤਾਂ ਸਾਹਿਬਜ਼ਾਦੇ ਜੀ ਦੇ ਨੂਰਾਨੀ ਮੁਖੜੇ ਦੇ ਦਰਸ਼ਨ ਕਰਕੇ ਖੀਵੀਆਂ ਹੁੰਦੀਆਂ ਜਾਣ, ਅੱਖਾਂ ਨੂੰ ਠੰਡ ਪਵੇ, ਆਤਮਾ ਤ੍ਰਿਪਤ ਹੋਈਆਂ ਤੇ ਮੂੰਹੋਂ ਧੰਨ ਬਾਲਾ ਗੁਰੂ, ਧੰਨ ਬਾਲਾ ਗੁਰੂ ਪਿਆ ਨਿਕਲੇ। ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ। ਤੇ ਸਾਰੇ ਧੰਨ ਬਾਲਾ ਗੁਰੂ, ਧੰਨ ਬਾਲਾ ਗੁਰੂ ਪਿਆ ਉਚਾਰਨ ਕਰਦੀ ਸਾਰੀ ਸੰਗਤ। ਤੇ ਸਾਹਿਬਜ਼ਾਦਾ ਜੀ ਦੀ ਸਵਾਰੀ ਗੁਰਦੁਆਰੇ ਅੱਗੇ ਪਹੁੰਚੀ। ਮਾਤਾ ਨਾਨਕੀ ਜੀ ਅੱਗੇ ਸਨ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਹਰ ਆ ਕੇ ਆਪਣੇ ਮਾਤਾ ਜੀ ਅੱਗੇ ਨਮਸਕਾਰ ਕੀਤੀ। ਤਦ ਗੋਬਿੰਦ ਜੀ ਨੇ ਅੱਗੇ ਹੋ ਕੇ ਆਪਣੇ ਪਿਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਦੋਹਾਂ ਹੱਥਾਂ ਨਾਲ ਚਾ ਕੇ ਆਪਣੀ ਛਾਤੀ ਨਾਲ ਲਾ ਲਿਆ ਤੇ ਗੋਬਿੰਦ ਜੀ ਪਿਆਰ ਨਾਲ ਬੇਬਲ ਹੋ ਕੇ ਪਿਤਾ ਜੀ ਨਾਲ ਚੰਬੜ ਗਏ। ਜੋਤ ਨੂੰ ਜਿਵੇਂ ਜੋਤ ਮਿਲ ਗਈ, ਦੋ ਤੋਂ ਮਾਨੋ ਇੱਕ ਰੂਪ ਹੋ ਗਏ। ਦੋਵੇਂ ਸੁਰਤਾਂ ਜੋ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੁੜੀਆਂ ਰਹਿੰਦੀਆਂ ਸਨ, ਹੁਣ ਇੱਕ ਬਣ ਕੇ ਚਰਨਾਂ ਵਿੱਚ ਜੁੜ ਗਈਆਂ। ਇਸ ਰਸ ਭਿੰਨੀ ਆਤਮਿਕ ਮਿਲਣੀ ਨੂੰ ਤੱਕ ਕੇ ਸੰਗਤਾਂ ਦੇ ਵਿੱਚ ਵੀ ਵਿਸਮਾਦ ਛਾ ਗਿਆ। ਨੈਣ ਮੁੰਦੇ ਗਏ, ਪਿਰਮ ਰਸ ਦਾ ਆਨੰਦ ਮਿਲਣ ਲੱਗਾ। ਸੁਰਤਾਂ ਨਿਰੰਕਾਰ ਦੇ ਚਰਨਾਂ ਕਮਲਾਂ ਵਿੱਚ ਜੁੜ ਗਈਆਂ। ਤੇ ਜਦੋਂ ਆਨੰਦ ਦੇ ਹੁਲਾਰ ਤੋਂ ਪਿਤਾ ਪੁੱਤਰ ਦੇ ਨੈਣ ਖੁੱਲ੍ਹੇ, ਜੱਫੀਆਂ ਢਿੱਲੀਆਂ ਹੋਈਆਂ, ਤਦ ਸਾਰਿਆਂ ਦੇ ਨੈਣ ਖੁੱਲ੍ਹੇ। ਸੰਗਤਾਂ ਫੁੱਲਾਂ ਦੀ ਵਰਖਾ ਕਰਨ ਲੱਗੀਆਂ, ਬਾਣੀ ਦੀਆਂ ਧੁਨਾਂ ਉੱਚੀਆਂ ਹੋਣ ਲੱਗੀਆਂ। ਫਿਰ ਗੁਰੂ ਜੀ ਸਹਿਜ ਨਾਲ ਅੰਦਰ ਨੂੰ ਮੁੜੇ। ਸਾਹਿਬਜ਼ਾਦਾ ਜੀ ਉਹਨਾਂ ਦੀ ਬਾਂਹ ਨਾਲ ਚੰਬੜੇ ਹੋਏ ਸਨ। ਗੁਰੂ ਜੀ ਨੇ ਸਿੰਘਾਸਣ ਤੇ ਬਹਿ ਕੇ ਆਪ ਜੀ ਨੂੰ ਗੋਦ ਵਿੱਚ ਬਿਠਾ ਲਿਆ। ਦਿਲਾਂ ਦੀ ਤਾਰ ਜੁੜੀ ਹੋਈ ਹੈ, ਸਰੀਰਾਂ ਦਾ ਸਪਰਸ਼ ਹੋ ਰਿਹਾ ਹੈ। ਦੋਵੇਂ ਪਵਿੱਤਰ ਆਤਮਾਵਾਂ ਇਸ ਰਸ ਭਿੰਨੀ ਆਤਮਿਕ ਮਿਲਣੀ ਦੇ ਆਨੰਦ ਵਿੱਚ ਖੀਵੀਆਂ ਹੋ ਰਹੀਆਂ ਸਨ। ਦੋਵਾਂ ਅੰਦਰ ਇੱਕੋ ਨਿਰੰਕਾਰ ਅਨੰਤ ਦੀ ਜੋਤ ਹੈ। ਇਹ ਜੋਤ ਇੱਕ ਰੂਪ ਹੋ ਗਈ। ਸਾਰੇ ਸਤਨਾਮ ਦਾ ਸਿਮਰਨ ਕਰ ਰਹੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਸਾਰੀਆਂ ਸੰਗਤਾਂ ਸਤਨਾਮ ਦਾ ਉਚਾਰਨ ਕਰਦੀਆਂ, ਧੰਨ ਬਾਲਾ ਪ੍ਰੀਤਮ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਚਾਰਨ ਕਰਦੀਆਂ। ਹੁਣ ਬਾਲ ਗੋਬਿੰਦ ਜੀ ਦੀ ਉਮਰਾਂ 5 ਵਰ੍ਹਿਆਂ ਤੋਂ ਉੱਪਰ ਹੋ ਚੁੱਕੀ ਸੀ। ਪਿਤਾ ਗੁਰੂ ਤੇਗ ਬਹਾਦਰ ਜੀ ਨੇ ਇਹ ਸਮਾਂ ਯੋਗ ਵੇਖ ਕੇ ਉਹਨਾਂ ਦੀ ਵਿੱਦਿਆ ਸਿੱਖਿਆ ਦਾ ਯੋਗ ਪ੍ਰਬੰਧ ਕਰ ਦਿੱਤਾ। ਗੁਰੂ ਦਰਬਾਰ ਦੇ ਗ੍ਰੰਥੀ ਸਾਹਿਬ ਚੰਦ ਜੀ ਬੜੇ ਗੂੜ੍ਹ ਵਿਦਵਾਨ ਸਨ। ਉਹ ਗੋਬਿੰਦ ਜੀ ਨੂੰ ਗੁਰਮੁਖੀ ਪੜ੍ਹਾਉਣ ਲੱਗੇ, ਨਾਲ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸਿਖਾਉਣ ਲੱਗੇ। ਗੋਬਿੰਦ ਜੀ ਬੜੇ ਚੇਤੰਨ ਬੁੱਧੀ ਵਾਲੇ ਬਾਲਕ ਸਨ। ਉਹਨਾਂ ਨੇ ਛੇਤੀ ਹੀ ਪੰਜਾਬੀ ਭਾਸ਼ਾ ਵਿੱਚ ਨਿਪੁੰਨਤਾ ਪ੍ਰਾਪਤ ਕਰ ਲਈ। ਮਹਾਰਾਜ ਜੀ ਨੇ ਛੇਤੀ ਹੀ ਪੰਜਾਬੀ ਭਾਸ਼ਾ ਵਿੱਚ ਨਿਪੁੰਨਤਾ ਪ੍ਰਾਪਤ ਕਰ ਲਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੰਦਰ ਪਾਠ ਕਰਨ ਲੱਗੇ। ਕਈ ਬਾਣੀਆਂ ਉਹਨਾਂ ਨੇ ਹੌਲੀ ਹੌਲੀ ਜ਼ਬਾਨੀ ਕੰਠ ਕਰ ਲਈਆਂ। ਇਸ ਤੋਂ ਬਾਅਦ ਕਾਜੀ ਪੀਰ ਮੁਹੰਮਦ ਸਾਹਿਬ ਗੋਬਿੰਦ ਜੀ ਨੂੰ ਫਾਰਸੀ ਜ਼ਬਾਨ ਦੀ ਸਿੱਖਿਆ ਦੇਣ ਲੱਗੇ। ਫਾਰਸੀ ਉਸ ਸਮੇਂ ਮੁਗਲ ਦਰਬਾਰ ਦੀ ਸਰਕਾਰੀ ਜ਼ਬਾਨ ਸੀ, ਇਸ ਲਈ ਇਹਦਾ ਗਿਆਨ ਪ੍ਰਾਪਤ ਕਰਨਾ ਸਮੇਂ ਦੀ ਲੋੜ ਸੀ। ਫਾਰਸੀ ਤੋਂ ਬਾਅਦ ਗੋਬਿੰਦ ਜੀ ਨੇ ਹਿੰਦੀ ਅਤੇ ਸੰਸਕ੍ਰਿਤ ਦੀ ਸਿੱਖਿਆ ਪ੍ਰਾਪਤ ਕਰ ਲਈ। ਪੜ੍ਹਾਈ ਲਿਖਾਈ ਦੇ ਨਾਲ ਨਾਲ ਗੋਬਿੰਦ ਜੀ ਸ਼ਸਤਰ ਵਿੱਦਿਆ ਦੀ ਵੀ ਸਿਖਲਾਈ ਲੈਂਦੇ ਰਹੇ। ਛੇਤੀ ਹੀ ਆਪ ਨੇ ਤੀਰ ਅੰਦਾਜ਼ੀ, ਕਿਰਪਾਨ ਚਲਾਉਣੀ, ਨੇਜੇ ਅਤੇ ਖੰਡੇ ਦੀ ਵਰਤੋਂ ਵਿੱਚ ਪ੍ਰਵੀਨਤਾ ਪ੍ਰਾਪਤ ਕਰ ਲਈ। ਉਹਨਾਂ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ। ਕਈ ਵਾਰ ਸ਼ਿਕਾਰ ਖੇਡਦੇ ਖੇਡਦੇ ਆਪਣੇ ਸਾਥੀਆਂ ਨਾਲ ਦੂਰ ਦੂਰ ਤੱਕ ਨਿਕਲ ਜਾਂਦੇ। ਇਸ ਪ੍ਰਕਾਰ ਆਪਣੇ ਜੀਵਨ ਵਿੱਚ ਆਉਣ ਵਾਲੇ ਘੋਲ ਲਈ ਉਹ ਅਚੇਤ ਰੂਪ ਵਿੱਚ ਆਪਣੇ ਆਪ ਨੂੰ ਤਿਆਰ ਕਰਦੇ ਰਹੇ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਰਹਿੰਦਿਆਂ ਮਹਾਰਾਜ ਜੀ ਨੇ ਵਿੱਦਿਆ, ਸ਼ਾਸਤਰ ਸਿੱਖਿਆ, ਸਾਰਾ ਕੁਝ ਪ੍ਰਾਪਤ ਕੀਤਾ ਅਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ ਰਹੇ।